ਨਾਲੇ ਚ ਮਾਰੋ, ਨਾਲੇ ਚ ਇਹਨੂੰ, ਨਾਲੇ ਚ ਮਾਰੋ।
ਦੇਖ ਸਕਦੇ ਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਚਲੋ ਬਹਿ ਜਾ ਬਾਹਰ ਤੋਂ।
ਸਹੀ।
ਹਾਲਾਂਕਿ ਪਿਛਲੇ ਅੱਧੇ ਘੰਟੇ ਤੋਂ ਜਾਂ ਪੌਣੇ ਘੰਟੇ ਤੋਂ
ਉਗਰਾਹਾਂ ਵੱਲੋਂ ਜੋ ਅੱਜ ਸਰਕਾਰ ਵੱਲੋਂ ਇਹ ਧੱਕਾਸ਼ਾਹੀ ਕੀਤੀ ਜਾ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਵੱਲੋਂ ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਕਬਜ਼ੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਦੇਖੋ ਕਿਵੇਂ ਧੱਕਾ ਕਰ ਰਿਹਾ। ਆਹ ਦੇਖੋ, ਦੇਖੋ, ਆਹ ਦੇਖੋ, ਦੇਖੋ।
ਲਿਆਉਣ ਦੇ, ਆਉਣ ਦੇ, ਆਉਣ ਦੇ ਪ੍ਰਧਾਨ ਜੀ, ਆਉਣ ਦੇ।
ਗੱਡੀ ਗਾਹਾਂ ਨਾ ਕਰੇ ਭਰਾਵੋ, ਟਰੱਕਾਂ ਵਾਲੇ ਵੀਰਾਂ ਨੂੰ ਬੇਨਤੀ ਆ, ਗੱਡੀਆਂ ਨਾ ਗਾਹਾਂ ਕਰੇ।
ਆ ਦੇਖੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ। ਉਹ ਆਪਣੀਆਂ ਗੱਡੀਆਂ
ਗੱਡੀਆਂ ਨੇਗੀਆਂ, ਇਹਨਾਂ ਨੂੰ ਕਾਫਲੇ ਦੇ ਵਿੱਚ ਹੀ ਰੱਖੋ।
ਉਹ ਲਿਆ ਬਾਈ ਗੱਡੀ।
ਤੋਰੋ ਪ੍ਰਧਾਨ ਜੀ, ਗੱਡੀ ਤੋਰੋ। ਚਲੋ ਚਲੋ ਪ੍ਰਧਾਨ ਜੀ, ਚਲੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ।
ਆਹ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਆਹ ਨਾਕੇ ਦੇ ਉਰਲੇ ਪਾਸੇ ਰੱਖੋ, ਲੰਘਣ ਨਹੀਂ ਦੇਣੀਆਂ ਹੈਗੀਆਂ।
ਪੁਲਿਸ ਨਾਲ ਝੜਪ ਪੈ ਗਈ।
ਆਪਣੀ ਗਿਣਤੀ ਬਹੁਤ ਹੈ।
ਧੱਕਾਸ਼ਾਹੀ। ਆ ਦੇਖੋ ਪੁਲਿਸ ਕਿਵੇਂ ਧੱਕਾ ਕਰ ਰਹੀ ਆ ਯਾਰ।
ਕੋਈ ਗੱਲ ਨਹੀਂ ਜਨਾਬ, ਆਰਾਮ ਨਾਲ, ਆਰਾਮ ਨਾਲ। ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ!
ਚੱਕ ਚੱਕ ਕੇ ਮਾਰੋ, ਚੱਕ ਕੇ, ਪਰਾਂ, ਪਰਾਂ, ਪਰਾਂ ਮਾਰੋ ਚੱਕ ਕੇ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਸਿੱਟੋ, ਸਿੱਟੋ ਇਹਨਾਂ ਨੂੰ। ਸਿੱਟੋ, ਸਿੱਟੋ ਇਹਨਾਂ ਨੂੰ। ਸਿੱਟ ਦੋ, ਸਿੱਟ ਦੋ। ਦੇਖੋ ਪੁਲਿਸ ਪ੍ਰਸ਼ਾਸਨ ਕਿਵੇਂ ਧੱਕਾ ਕਰ ਰਿਹਾ।
ਪ੍ਰਸ਼ਾਸਨ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਦੀ ਸਰਕਾਰ ਮੁਰਦਾਬਾਦ! ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬੈਰੀਅਰਾਂ ਦੀ ਬੱਲੋ ਬੱਲ ਕਿਸਾਨਾਂ ਨੇ।
ਪਿੱਛੇ ਉੱਤਰ ਕੇ ਥੱਲੇ ਆ ਗੱਡੀਆਂ ਸਾਰੇ। ਪਿੱਛੇ 10 ਮਿੰਟ ਕਰੋ, ਪਿੱਛੇ 10 ਮਿੰਟ ਕਰੋ, ਸਾਰੇ ਉੱਤਰ ਕੇ ਥੱਲੇ ਆ ਗੱਡੀਆਂ ਤੋਂ। ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਣਾ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਹੀਂ ਵਰਤਾਂਗੇ, ਇਹ ਨਿਬੇੜਾਂਗੇ ਕਿਸਾਨਾਂ ਦੇ, ਬਹਿ ਕੇ ਮਸਲਾ ਹੱਲ ਕਰਾਂਗੇ। ਇਸ ਕਰਕੇ ਉੱਤਰ ਕੇ ਅੱਗੇ ਆਓ, ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਆ, ਇਹਨਾਂ ਨੇ ਮੀਟਿੰਗ ਕੀਤੀ ਆ। ਇਸ ਕਰਕੇ ਬੇਨਤੀ ਆ ਸਾਰੇ ਵੀਰਾਂ ਨੂੰ, ਉੱਤਰ ਕੇ ਆਓ ਥੱਲੇ, ਉੱਤਰ ਕੇ ਆਓ, ਉੱਤਰ ਕੇ ਆਓ। ਸਾਰੇ ਭਰਾਵਾਂ ਨੂੰ ਬੇਨਤੀ, ਉੱਤਰ ਕੇ ਆਓ ਥੱਲੇ। ਗੱਡੀਆਂ ਦੀ ਚਾਬੀਆਂ ਕੱਢ ਲੈ ਬਈ, ਧਿਆਨ ਰੱਖੋ ਸਾਰੇ ਗੱਡੀਆਂ ਦੇ ਵਿੱਚ। ਉਹ ਪੁਲਿਸ ਵੱਡੀ ਅੱਜ ਵਫਾਦਾਰ ਬਣੀ ਹੋਈ ਆ ਉਹ ਭਗਵੰਤ ਮਾਨ ਦੀ। ਇਸ ਕਰਕੇ ਅੱਗੇ ਆਓ ਸਾਰੇ ਉੱਤਰ ਕੇ। ਸਾਰੇ ਨੂੰ ਬੇਨਤੀ ਹੈ, ਸਾਰੀਆਂ ਬੱਸਾਂ 'ਚ ਉੱਤਰ ਕੇ ਬੰਦੇ ਅੱਗੇ ਆਉਣ ਝੰਡੇ ਲੈ ਕੇ। ਅੱਗੇ ਪਹੁੰਚੋ ਸਾਰੇ, ਅੱਗੇ ਲੱਗ ਤੋੜ ਲਓ।